ਗੱਡੀ ਸ਼ਿਫਟ ਕੀਤੀ ਜਾ ਰਹੀ ਆ, ਸਰਕਾਰੀ ਗੱਡੀ ਦੇ ਵਿੱਚ ਜਿਹੜਾ ਹੈਗਾ ਉਹ ਬਿਠਾਇਆ ਜਾ ਰਿਹਾ। ਮਨਜੋਤ ਸਿੰਘ ਉਰਫ ਮੰਨਾ ਜੀ, ਵਾਸੀ ਫਿਲੌਰ। STF ਦੀਆਂ ਟੀਮਾਂ ਲਗਾਤਾਰ ਹੁਣ ਹੌਲੀ ਹੌਲੀ ਜਿਹੜੇ ਹੈਗੇ ਆ ਦਬੀ ਜ਼ਬਾਨ 'ਚ ਕਹਿ ਰਹੀਆਂ ਵੀ ਫਗਵਾੜਾ ਦੇ ਵਿੱਚ ਹੋਰ ਵੀ ਵੱਡੇ ਜਿਹੜੇ ਹੈਗੇ ਆ ਖੁਲਾਸੇ ਹੋਣ ਦੀ ਸੰਭਾਵਨਾ ਜੀ।
ਇੱਥੇ ਖਿਲਾ ਲਓ।
ਅੱਜ ਜਿਹੜੀ ਫਗਵਾੜਾ ਦੇ ਵਿੱਚ STF ਵੱਲੋਂ ਕਾਰਵਾਈ ਕੀਤੀ ਗਈ ਆ, ਕਿੰਨੇ ਮੁਲਜ਼ਮ ਫੜੇ ਗਏ ਨੇ, ਕਿੰਨੀ ਰਿਕਵਰੀ ਹੋਈ ਆ, ਸਾਰੀ ਡਿਟੇਲ ਦੇ ਦਿਓ।
ਅੱਜ ਸਾਡੀ ਪੁਲਿਸ ਪਾਰਟੀ ਬੱਸ ਸਟੈਂਡ ਫਗਵਾੜੇ ਮੌਜੂਦ ਸੀ। ਉੱਥੇ ਮੁਖਬਰ ਨੇ ਇਤਲਾਹ ਦਿੱਤੀ ਆ ਵੀ ਇੱਕ ਨੌਜਵਾਨ ਹੈ ਜਿਹੜਾ ਹੈਰੋਇਨ ਵੇਚਣ ਦਾ ਧੰਦਾ ਕਰਦਾ। ਅੱਜ ਵੀ ਉਹ ਜਿਹੜਾ ਇੱਥੇ ਮਸ਼ੀਨ ਚੌਂਕ ਦਾ ਅੱਗੇ ਐਲੂਮੀਨੀਅਮ ਦੀ ਦੁਕਾਨ ਆ, ਉਹਦੇ ਸਾਹਮਣੇ ਖੜ੍ਹ ਕੇ ਗਾਹਕਾਂ ਦੀ ਉਡੀਕ ਕਰ ਰਿਹਾ। ਸਕੂਟਰੀ ਦਾ ਨੰਬਰ ਵੀ ਦੱਸਿਆ ਉਹਨੇ। ਪੁਲਿਸ ਪਾਰਟੀ ਨੇ ਆ ਕੇ ਕਾਬੂ ਕੀਤਾ, ਜਿਹਦੀ ਤਲਾਸ਼ੀ ਮੁੜ ਕੇ ਗਜ਼ਟਿਡ ਅਫਸਰ ਨੂੰ ਮੌਕੇ ਤੇ ਬੁਲਾ ਕੇ ਜੀਓ ਦੀ ਹਾਜ਼ਰੀ ਵਿੱਚ ਉਹਦੀ ਤਲਾਸ਼ੀ ਕੀਤੀ। ਉਹਦੇ ਕੋਲੋਂ ਇੱਕ ਪਿਸਟਲ 32 ਬੋਰ ਦਾ ਬਿਨਾਂ ਰੌਂਦ ਤੇ 503 ਗ੍ਰਾਮ ਹੈਰੋਇਨ ਇਹਦੇ ਕੋਲ ਬਰਾਮਦ ਹੋਈ ਆ। ਇਹਦੇ ਤੇ ਪਹਿਲਾਂ ਵੀ ਪਰਚੇ ਹੈਗੇ ਆ। ਇਹ ਇੱਕ ਲੁੱਟ ਖੋਹ ਦਾ ਪਰਚਾ ਆ, ਇੱਕ ਪਹਿਲਾਂ ਵੀ NDPS act ਦਾ ਵੀ ਗੋਲੀਆਂ ਗੋਲੀਆਂ ਦਾ ਪਰਚਾ ਹੈਗਾ।
ਕੀ ਨਾਮ ਕੀ ਹੈ ਬੰਦੇ ਦਾ?
ਇਹਦਾ ਨਾਂ ਹੈਗਾ ਜੀ ਮਨਜੋਤ ਸਿੰਘ ਉਰਫ ਮੋਂਟੀ, ਸਨ ਆਫ ਹੈ ਮੱਖਣ ਸਿੰਘ, ਵਾਸੀ ਪਿੰਡ ਸਮਰਾੜੀ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਜੀ।
ਪਹਿਲਾਂ ਕਿਹੜੇ ਕਿਹੜੇ ਪਰਚੇ ਇਹਦੇ ਤੇ ਦਰਜ ਨੇ?
ਪਹਿਲਾਂ ਇੱਕ ਮੁਕੱਦਮਾ ਹੈਗਾ ਇਹਦੇ ਤੇ ਲੁੱਟ ਖੋਹ ਦਾ ਜੀ, ਪੰਪ ਤੇ ਲੁੱਟ ਖੋਹ ਕੀਤੀ ਸੀਗੀ। ਦੂਸਰਾ ਮੁਕੱਦਮਾ ਹੈਗਾ ਇਹਦੇ ਤੇ ਜਿਹੜਾ ਹੈਗਾ NDPS act ਦਾ ਗੋਲੀਆਂ ਗੋਲੀਆਂ ਦਾ ਹੀ ਆ ਜੀ।
ਪਰਮਿੰਦਰ ਜੀ, ਜਦੋਂ ਇਹਨੂੰ ਮੌਕੇ ਤੇ ਆਪਾਂ ਰੋਕਿਆ ਗਿਆ, ਕਾਲੀ ਐਕਟਿਵਾ ਤੇ ਸਵਾਰ ਸੀ ਇਹ।
ਹਾਂਜੀ, ਖੜਾ ਸੀਗਾ ਜੀ।
ਕੋਈ ਇਹਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਜਦੋਂ ਕਹਿੰਦੇ ਕੋਈ ਇੱਥੇ ਬਹਿਸ ਹੋਈ ਆ, ਆਲੇ ਦੁਆਲੇ CCTV ਦੇ ਵਿੱਚ ਆਈ ਸਾਰੀ?
ਇਹਨੂੰ ਜਦੋਂ ਕਾਬੂ ਕਰਦੇ ਸੀ ਤੇ ਮਤਲਬ ਆਪਣੇ ਆਪ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਹਦਾ ਜਿਹੜਾ ਪਿਸਟਲ ਸੀਗਾ ਇਹਦੇ ਥੱਲੇ ਡਿੱਗ ਪਿਆ, ਇਹਦੇ ਡੱਬ ਚੋਂ ਥੱਲੇ ਡਿੱਗ ਪਿਆ ਸੀਗਾ।
ਇਹਦੇ ਨਾਲੋਂ ਇਹਦਾ ਕੋਈ ਸਾਥੀ ਭੱਜਾ ਵੀ ਆ ਜਾਂ ਸਿਰਫ ਇੱਕੋ ਹੀ ਬੰਦਾ ਸੀਗਾ ਇਹ?
ਨਹੀਂ, ਇਹ ਇਕੱਲਾ ਹੀ ਸੀਗਾ ਜੀ।
ਅੱਗੇ ਕੀ ਕਾਰਵਾਈ ਕਰ ਰਹੇ ਹੋ ਜੀ?
ਉਹ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਅਸੀਂ ਲਿਖ ਕੇ ਭੇਜਿਆ ਹੈ। ਸਾਡਾ ਜਿਹੜਾ ਮੁਕੱਦਮਾ ਮੋਹਾਲੀ ਥਾਣੇ STF ANTF Mohali ਦਰਜ ਹੁੰਦਾ ਆ, ਉੱਥੇ ਭੇਜਿਆ ਹੈ। ਬਾਕੀ ਇਹਦੀ ਪੁੱਛਗਿੱਛ ਹੋਰ ਵੀ ਕੀਤੀ ਜਾਊਗੀ, ਹੋਰ ਜੋ ਕੋਈ ਇਹਦੇ ਕੋਲ ਬਰਾਮਦਗੀ ਹੁੰਦੀ ਉਹ ਵੀ ਕੀਤੀ ਜਾਊਗੀ।
ਇਹਦੀ ਗੁਪਤ ਸੂਚਨਾ ਆਪਣੇ ਕੋਲ ਪਹਿਲਾਂ ਹੀ ਸੀਗੀ ਜਾਂ ਮਤਲਬ ਅਚਾਨਕ ਮਤਲਬ ਅੱਜ ਪਤਾ ਲੱਗਾ?
ਅੱਜ ਹੀ ਮਿਲੀ ਆ ਸਾਨੂੰ, ਅੱਜ ਹੀ ਮਿਲੀ ਆ।
ਕੋਈ ਲੱਗ ਰਿਹਾ ਵਾ ਵੀ ਫਗਵਾੜਾ ਦੇ ਵਿੱਚ ਕੋਈ ਹੋਰ ਵੀ ਬੰਦੇ ਇਹਦੇ ਨਾਲ ਸ਼ਾਮਲ ਹੋ ਸਕਦੇ ਆ?
ਅਜੇ ਬਾਕੀ ਪੁੱਛਗਿੱਛ ਦਾ ਵਿਸ਼ਾ ਜੀ, ਪੁੱਛਗਿੱਛ ਤੋਂ ਅੱਗੇ ਜੋ ਵੀ ਨਿਕਲੂਗਾ ਉਹ ਤੋਂ ਬਾਅਦ ਅਗਲੀ ਕਾਰਵਾਈ ਉਹਦੇ ਹਿਸਾਬ ਨਾਲ ਕੀਤੀ ਜਾਊਗੀ। ਪੁੱਛਗਿੱਛ ਤੋਂ ਬਾਅਦ ਬਾਕੀ ਤਫਤੀਸ਼ ਕਰਕੇ ਬਾਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਿੱਥੋਂ ਦਾ ਪਿੱਛਾ ਕਰ ਰਹੇ ਸੀ ਇਹਦਾ?
ਇਹ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਇਹ ਫਗਵਾੜਾ ਬੱਸ ਅੱਡੇ ਤੋਂ ਦਿੱਤੀ ਸੀ ਸਾਡੇ ਇਨਫੋਰਮਰ ਨੇ। ਉਹਨੇ ਦੱਸਿਆ ਵੀ ਇੱਥੇ ਖੜਾ ਆ। ਉਹ ਤੋਂ ਪਹਿਲਾਂ ਨਹੀਂ ਸਾਨੂੰ ਕੋਈ ਵੀ ਪਤਾ ਸੀ, ਇੱਥੇ ਤੱਕ ਹੀ ਸਾਨੂੰ
ਠੀਕ ਹੈ, ਠੀਕ ਹੈ।